ਜਦੋਂ ਸੌਦਾ ਸਾਹਿਬ ਨੇ ਸਵਾਂਗ ਰਚਿਆ ਸੀ ਨਾ ਗੁਰੂ ਗੋਬਿੰਦ ਸਿੰਘ ਦਾ, ਕਲਗੀ ਲਾ ਕੇ ਤੇ ਪਾ ਕੇ ਚੋਲਾ ਔਰ ਕੜਾਹੀ 'ਚ ਪਾਣੀ ਪਾ ਕੇ ਬਕਵਾਸ ਕੀਤੀ ਸੀ, ਤੇ ਸਾਨੂੰ ਬੜਾ ਤਕਲੀਫ ਹੋਈ ਸੀ, ਬੜਾ ਦੁੱਖ ਹੋਇਆ ਸੀ। ਸਾਰਿਆਂ ਨੂੰ ਹੋਣਾ ਵੀ ਚਾਹੀਦਾ ਵਾ, ਕਿਉਂਕਿ ਕੌਮ ਦੇ ਉੱਤੇ ਇੱਕ ਹਮਲਾ ਹੀ ਮੰਨਿਆ ਜਾ ਸਕਦਾ ਸੀ ਇਹਨੂੰ। ਪਰ ਸਾਡੇ ਹੀ ਕੁਝ ਗੱਦਾਰਾਂ ਨੇ, ਗੰਦਿਆਂ ਨੇ ਉਸ ਨੂੰ ਫਿਰ ਰਲਾ ਗੋਬਲਾ ਜਿਹਾ ਕਰ ਦਿੱਤਾ। ਔਰ ਉਹ ਪੋਸ਼ਾਕ ਕਿਹਨੇ ਭੇਜੀ ਸੀ ਉਹ ਵੀ ਤੁਹਾਨੂੰ ਪਤਾ ਵਾ, ਕਹਿਣ ਦੀ ਜ਼ਰੂਰਤ ਨਹੀਂ ਹੈ, ਜਿਹੜੇ ਪੰਥਕ ਕਹਾਉਂਦੇ ਉਹਨਾਂ ਨੇ ਭੇਜੀ ਸੀ। ਪਰ ਉੱਥੋਂ ਤੱਕ ਗੱਲ ਨਹੀਂ ਹੈ, ਗੱਲ ਉਹ ਤੋਂ ਵੱਧ ਗਈ। ਕੋਈ ਖੱਪ ਗ੍ਰੇਡ ਪੈਦਾ ਹੋਏ ਨਵੇਂ, ਔਰ ਹਰ ਹਰ ਗੱਲ ਤੇ ਕਹਿ ਦਿੰਦੇ ਕਿ ਵਿਚਾਰ ਚਰਚਾ ਕਰਨੀ ਚਾਹੀਦੀ, ਹਮਲਾ ਨਹੀਂ ਕਰਨਾ ਚਾਹੀਦਾ, ਐ ਹੱਥੀਂ ਨਹੀਂ ਕਰਨਾ ਚਾਹੀਦਾ। ਹੁਣ ਆਹ ਇੱਕ ਸਕਰੀਨਸ਼ਾਟ ਤੁਹਾਡੇ ਨਾਲ ਲਾ ਰਿਹਾ ਵਾਂ, ਦੱਸੋ ਕਿ ਇੱਥੇ ਵਿਚਾਰ ਚਰਚਾ ਕੀ ਕਰੂ। ਪਹਿਲੇ ਇਹਦੇ ਨੇਕੀ ਨੂੰ ਪਹਿਲੇ ਜੁੱਤੀਆਂ ਮਾਰੀਆਂ ਸੀ ਲੋਕਾਂ ਨੇ ਨਿਊਜ਼ੀਲੈਂਡ ਦੇ ਵਿੱਚ, ਬਚ ਗਿਆ, ਬਚ ਗਿਆ। ਸ਼ਾਇਦ ਇਹਦੇ ਕਿਸਮਤ 'ਚ ਹੋਰ ਵੀ ਪਾਪ ਲਿਖੇ ਸੀ ਜਾਂ ਫਿਰ ਇਹਦੀ ਕਿਸਮਤ 'ਚ ਹੋਰ ਵੀ ਗੰਦੀ ਮੌਤ ਲਿਖੀ ਹੋਊਗੀ, ਬਚ ਗਿਆ। ਪਰ ਹੁਣ ਜੋ ਇਹਨੇ ਦੁਬਾਰਾ ਹੋਣ ਡਿਆ, ਇਹਦੀ ਕਤੀੜ ਤੇ ਕਰਨ ਡਿਆ ਨਾ, ਇਹਦੇ ਲੱਲ ਨਹੀਂ ਹੈ ਬਚਣ ਵਾਲੇ, ਕਿਉਂਕਿ ਹਮੇਸ਼ਾ ਮਿਹਰਬਾਨ ਨਹੀਂ ਹੁੰਦੀ ਕੁਦਰਤ, ਤੇ ਇੰਨਾ ਜ਼ਿਆਦਾ ਗੰਦਗੀ ਤੇ ਆਉਣਾ ਵੀ ਨਹੀਂ ਚਾਹੀਦਾ। ਤੂੰ ਦੁਨੀਆ ਭਰ ਦਾ ਗੰਦ ਸਮੇਟ, ਗੰਦ ਤੋਂ ਗੰਦ ਬੰਦਾ ਵਾ ਤੂੰ, ਤੇ ਤੇਰੀ ਕਤੀੜ ਤੇ ਤੂੰ ਕਹਿਣਾ ਕਿ ਗੁਰੂ ਨਾਨਕ ਨਾਨਕ ਦੀ ਰੀਸ ਕਰਨੇ। ਔਰ ਇੱਕ ਢੰਡਰੀ ਆ, ਇਹਦਾ ਚਿੱਲ ਉਹੀ ਹੈ, ਢੰਡਰੀ ਤੇ ਨੇਕੀ ਇੱਕ ਹੀ ਆ, ਦੋ ਨਾ ਸਮਝੋ, ਇੱਕ ਹੀ ਆ। ਢੰਡਰੀ ਵੀ ਉਹੀ ਆ ਤੇ ਨੇਕੀ ਵੀ ਉਹੀ ਆ, ਦੋ ਤਿੰਨ ਹੋਰ ਵੀ ਆ। ਇਹ ਸਾਰੀ ਇੱਕ ਹੀ ਟੀਮ 'ਚ ਹੈ, ਇੱਕ ਹੀ ਪਾਰਟੀ 'ਚ ਹੈ। ਇਹਨਾਂ ਦਾ ਕੰਮ ਹੈ ਸਿੱਖਾਂ ਦੀਆਂ ਜੜ੍ਹਾਂ ਵੱਢਣੀਆਂ, ਕੌਮ ਦੀਆਂ ਜੜ੍ਹਾਂ ਵੱਢਣੀਆਂ, ਕੌਮ ਦੇ ਵਿੱਚ ਕੁਛ ਨਾ ਕੁਛ ਉਲਟਾ ਸਿੱਧਾ ਕਰਦੇ ਰਹਿਣਾ, ਆਪਣੇ ਆਪ ਨੂੰ ਹਾਈਲਾਈਟ ਰੱਖਣਾ। ਪੈਸੇ ਆਉਂਦੇ ਆ ਇਹਦੇ, ਤੇ ਜਿੰਨੇ ਵੀ ਹਮਲੇ ਹੁੰਦੇ ਨਾ ਇਸੇ ਚੱਕਰ 'ਚ ਹੁੰਦੇ ਆ, ਕਿਉਂਕਿ ਕਈ ਜਗ੍ਹਾ ਤੋਂ ਪੈਸੇ ਮਿਲਦੇ ਇਹਨਾਂ ਨੂੰ। ਪੈਸੇ ਦੇ ਚੱਕਰ 'ਚ ਆਪਣੀ ਔਕਾਤ ਭੁੱਲ ਜਾਂਦੇ ਆ। ਪਰ ਔਕਾਤ ਜਿਹੜੀ ਹੈ ਨਾ ਭੁੱਲ ਤਾਂ ਜਾਂਦੇ ਆ, ਪੈਸੇ ਵੀ ਆ ਜਾਂਦੇ ਆ, ਪਰ ਜਿਹੜੀ ਹਾਲਾਤ ਨਾ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ। ਜਦੋਂ ਫਿਰ ਗੱਲ ਬਣਦੀ ਆ ਤਾਂ ਬਹੁਤ ਬੁਰੀ ਬਣਦੀ ਆ। ਪਰ ਨੇਕੀ ਨੂੰ ਤਾਂ ਪਤਾ ਹੋਣਾ ਚਾਹੀਦਾ, ਹਲੇ ਤਾਜ਼ੀ ਘਟਨਾ ਵਾ, ਹਲੇ ਤਾਜ਼ਾ ਹੀ ਜੁੱਤੀਆਂ ਖਾ ਕੇ ਹਟਿਆ ਤਾਂ ਫਿਰ ਭੁੱਲ ਗਿਆ। ਚਲੋ ਕਿਤੇ ਇੱਕ ਅੱਧੀ ਵਾਰ ਕੁਦਰਤ ਮਿਹਰਬਾਨ ਹੋ ਗਈ ਜਾਂ ਕਿਸੇ ਦੇ ਰਹਿ ਆ ਗਈ ਤੇ ਤੈਨੂੰ ਤੂੰ ਬਚ ਗਿਆ। ਹਮੇਸ਼ਾ ਥੋੜੀ ਇਦਾਂ ਹੁੰਦਾ ਯਾਰ। ਸਭ ਤੋਂ ਗੰਦੇ ਬੰਦੇ ਤੁਸੀਂ ਇਕੱਠੇ ਹੋਏ ਕੌਮ ਦੀਆਂ ਜੜ੍ਹਾਂ ਵੱਢਣ ਲਈ। ਹੁਣ ਰਿਪਲਾਈ ਤਾਂ ਤੈਨੂੰ ਮਿਲੂਗੀ ਨਾ, ਜਲਦੀ ਮਿਲੂਗੀ ਤੇ।